ਅੱਜ ਬਹੁਤ ਵੱਡਾ ਦਿਨ ਹੈ, ਬਹੁਤ ਵੱਡੇ ਫਰੀਡਮ ਫਾਈਟਰ ਵੱਲਭ ਭਾਈ ਪਟੇਲ ਜੀ ਦਾ ਜਨਮ ਦਿਵਸ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਦੇਸ਼ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਅੱਜ ਉਹਨਾਂ ਦਾ ਜਨਮ ਦਿਵਸ ਮਨਾਇਆ ਜਾ ਰਿਹਾ ਹੈ ਔਰ ਅੱਜ ਹਰ ਜ਼ਿਲ੍ਹੇ 'ਚ ਭਾਰਤੀ ਜਨਤਾ ਪਾਰਟੀ ਦੀ ਜੋ ਕਾਰਜਕਰਤਾ ਹੈ, ਅੱਜ ਉਹ ਇਸ ਤਰ੍ਹਾਂ ਮੈਰਾਥਨ ਦੌੜ ਕੱਢ ਕੇ ਉਹਨਾਂ ਨੂੰ ਉਹਨਾਂ ਦੇ ਯਾਦ ਵਿੱਚ ਸੋ ਮੈਰਾਥਨ ਦੌੜ ਕੱਢ ਰਹੇ ਹੈ। ਔਰ ਕੇਂਦਰ ਸਰਕਾਰ ਵੱਲੋਂ ਵੀ ਦਿਸ਼ਾ ਨਿਰਦੇਸ਼ ਆਇਆ ਹੈ, ਪੰਜਾਬ ਸਰਕਾਰ ਨੂੰ ਵੀ, ਔਰ ਇਹਦੇ ਵਾਸਤੇ ਕਈ ਕਾਰਜਕ੍ਰਮ ਵੱਲਭ ਭਾਈ ਪਟੇਲ ਜੀ ਵਾਸਤੇ ਕੀਤੇ ਜਾ ਰਹੇ, ਜਿਨ੍ਹਾਂ ਵਿੱਚ ਇਹ ਅੱਜ ਪਹਿਲਾ ਕਾਰਜਕ੍ਰਮ ਹੈ ਜਿਵੇਂ ਮੈਰਾਥਨ ਦੌੜ। ਸੋ ਅੱਜ ਸਾਡੇ ਜ਼ਿਲ੍ਹੇ ਵੱਲੋਂ ਸਾਡੀ ਸਾਰਾ ਸੀਨੀਅਰ ਨੇਤਰਤਵ ਅੱਜ ਮੈਰਾਥਨ ਦੌੜ ਕੱਢ ਰਿਹਾ। ਸੋ ਮਹੱਤਵ ਇੱਕ ਹੀ ਹੈ ਕਿ ਸਾਡੇ ਜਿਨ੍ਹਾਂ ਨੇ ਦੇਸ਼ ਵਾਸਤੇ ਇੰਨਾ ਕੁਰਬਾਨੀਆਂ ਕੀਤੀਆਂ, ਦੇਸ਼ ਵਾਸਤੇ, ਦੇਸ਼ ਦੀ ਅਖੰਡਤਾ ਵਾਸਤੇ ਇੰਨਾ ਕੰਮ ਕੀਤਾ, ਉਹ ਸਾਡੇ ਆਉਣ ਵਾਲੇ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਉਹ ਵੀ ਯਾਦ ਰੱਖਣ ਕਿ ਸਾਡੇ ਵੱਲਭ ਭਾਈ ਪਟੇਲ ਜੀ ਦੀਆਂ ਜੋ ਦੇਸ਼ ਪ੍ਰਤੀ ਜੋ ਉਹਨਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਜੋ ਔਰ ਦੇਸ਼ ਪ੍ਰਤੀ ਜੋ ਉਹਨਾਂ ਦਾ ਰੋਲ ਸੀਗਾ, ਉਹ ਸਾਰੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਰੱਖਣ।
ਸਰ, ਇਹ ਮੈਰਾਥਨ ਕਿੱਥੋਂ ਲੈ ਕੇ ਕਿੱਥੋਂ ਤੱਕ ਜਾਏਗੀ?
ਇਹ ਇੱਥੋਂ ਆਪਾਂ ਕੰਪਨੀ ਬਾਗ ਤੋਂ ਸ਼ੁਰੂ ਹੋ ਰਹੀ ਹੈ ਔਰ ਕਚਹਿਰੀ ਚੌਂਕ ਤੱਕ ਜਾਏਗੀ। ਸੋ ਅੱਜ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਇਸ ਸਮਾਗਮ ਵਿੱਚ ਹਿੱਸਾ ਲਾਉਣ ਵਾਸਤੇ ਪਠਾਨਕੋਟ ਤੋਂ ਸਾਡੇ ਪ੍ਰਦੇਸ਼ ਦੇ ਸਚਿਵ ਰਕੇਸ਼ ਸ਼ਰਮਾ ਜੀ ਆਏ, ਉਹ ਸਾਡੇ ਨਾਲ ਇਸ ਕਾਰਜਕ੍ਰਮ ਦੇ ਵਿੱਚ ਰਹਿਣਗੇ।
ਇਸ ਸਰ ਵੱਡੇ ਦਿਹਾੜੇ ਦੇ ਉੱਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਸੋ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਆਪਣੇ ਦੇਸ਼ ਨਾਲ ਪਿਆਰ ਕਰਨ, ਸਾਡੇ ਦੇਸ਼ ਨੂੰ ਜਿਸ ਤਰ੍ਹਾਂ ਇਹੋ ਜਿਹੇ ਫਰੀਡਮ ਫਾਈਟਰਸ ਆਪਣਾ ਲਹੂ ਡੋਲ੍ਹ ਕੇ ਇਸ ਦੇਸ਼ ਦਾ ਸੀਂਚਿਆ, ਉਹਨੇ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਦੇ ਨੇਤਰਤਵ 'ਚ ਵਿਸ਼ਵ ਗੁਰੂ ਬਣ ਜਾ ਰਿਹਾ ਹੈ ਔਰ ਸਾਰੇ ਆਪਣੇ ਦੇਸ਼ ਨਾਲ ਪਿਆਰ ਕਰਨ, ਆਪਣੇ ਇਸ ਦੇਸ਼ ਦੇ ਜੋ ਆਪਾਂ ਬੁਲੰਦੀਆਂ ਨੂੰ ਪਹੁੰਚਾਉਣ ਵਾਸਤੇ ਸਾਰੇ ਇਕਜੁੱਟ ਹੋਣ। ਅੱਜ ਬਹੁਤ ਵੱਡਾ ਦਿਨ ਹੈ, ਬਹੁਤ ਵੱਡੇ ਫਰੀਡਮ ਫਾਈਟਰ ਵੱਲਭ ਭਾਈ ਪਟੇਲ ਜੀ ਦਾ ਜਨਮ ਦਿਵਸ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਦੇਸ਼ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਅੱਜ ਉਹਨਾਂ ਦਾ ਜਨਮ ਦਿਵਸ ਮਨਾਇਆ ਜਾ ਰਿਹਾ ਹੈ ਔਰ ਅੱਜ ਹਰ ਜ਼ਿਲ੍ਹੇ 'ਚ ਭਾਰਤੀ ਜਨਤਾ ਪਾਰਟੀ ਦੀ ਜੋ ਕਾਰਜਕਰਤਾ ਹੈ, ਅੱਜ ਉਹ ਇਸ ਤਰ੍ਹਾਂ ਮੈਰਾਥਨ ਦੌੜ ਕੱਢ ਕੇ ਉਹਨਾਂ ਨੂੰ ਉਹਨਾਂ ਦੇ ਯਾਦ ਵਿੱਚ ਸੋ ਮੈਰਾਥਨ ਦੌੜ ਕੱਢ ਰਹੇ ਹੈ। ਔਰ ਕੇਂਦਰ ਸਰਕਾਰ ਵੱਲੋਂ ਵੀ ਦਿਸ਼ਾ ਨਿਰਦੇਸ਼ ਆਇਆ ਹੈ, ਪੰਜਾਬ ਸਰਕਾਰ ਨੂੰ ਵੀ, ਔਰ ਇਹਦੇ ਵਾਸਤੇ ਕਈ ਕਾਰਜਕ੍ਰਮ ਵੱਲਭ ਭਾਈ ਪਟੇਲ ਜੀ ਵਾਸਤੇ ਕੀਤੇ ਜਾ ਰਹੇ, ਜਿਨ੍ਹਾਂ ਵਿੱਚ ਇਹ ਅੱਜ ਪਹਿਲਾ ਕਾਰਜਕ੍ਰਮ ਹੈ ਜਿਵੇਂ ਮੈਰਾਥਨ ਦੌੜ। ਸੋ ਅੱਜ ਸਾਡੇ ਜ਼ਿਲ੍ਹੇ ਵੱਲੋਂ ਸਾਡੀ ਸਾਰਾ ਸੀਨੀਅਰ ਨੇਤਰਤਵ ਅੱਜ ਮੈਰਾਥਨ ਦੌੜ ਕੱਢ ਰਿਹਾ। ਸੋ ਮਹੱਤਵ ਇੱਕ ਹੀ ਹੈ ਕਿ ਸਾਡੇ ਜਿਨ੍ਹਾਂ ਨੇ ਦੇਸ਼ ਵਾਸਤੇ ਇੰਨਾ ਕੁਰਬਾਨੀਆਂ ਕੀਤੀਆਂ, ਦੇਸ਼ ਵਾਸਤੇ, ਦੇਸ਼ ਦੀ ਅਖੰਡਤਾ ਵਾਸਤੇ ਇੰਨਾ ਕੰਮ ਕੀਤਾ, ਉਹ ਸਾਡੇ ਆਉਣ ਵਾਲੇ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਉਹ ਵੀ ਯਾਦ ਰੱਖਣ ਕਿ ਸਾਡੇ ਵੱਲਭ ਭਾਈ ਪਟੇਲ ਜੀ ਦੀਆਂ ਜੋ ਦੇਸ਼ ਪ੍ਰਤੀ ਜੋ ਉਹਨਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਜੋ ਔਰ ਦੇਸ਼ ਪ੍ਰਤੀ ਜੋ ਉਹਨਾਂ ਦਾ ਰੋਲ ਸੀਗਾ, ਉਹ ਸਾਰੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਰੱਖਣ।
ਸਰ, ਇਹ ਮੈਰਾਥਨ ਕਿੱਥੋਂ ਲੈ ਕੇ ਕਿੱਥੋਂ ਤੱਕ ਜਾਏਗੀ?
ਇਹ ਇੱਥੋਂ ਆਪਾਂ ਕੰਪਨੀ ਬਾਗ ਤੋਂ ਸ਼ੁਰੂ ਹੋ ਰਹੀ ਹੈ ਔਰ ਕਚਹਿਰੀ ਚੌਂਕ ਤੱਕ ਜਾਏਗੀ। ਸੋ ਅੱਜ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਇਸ ਸਮਾਗਮ ਵਿੱਚ ਹਿੱਸਾ ਲਾਉਣ ਵਾਸਤੇ ਪਠਾਨਕੋਟ ਤੋਂ ਸਾਡੇ ਪ੍ਰਦੇਸ਼ ਦੇ ਸਚਿਵ ਰਕੇਸ਼ ਸ਼ਰਮਾ ਜੀ ਆਏ ਆ, ਉਹ ਸਾਡੇ ਨਾਲ ਇਸ ਕਾਰਜਕ੍ਰਮ ਦੇ ਵਿੱਚ ਰਹਿਣਗੇ।
ਇਸ ਸਾਰੇ ਵੱਡੇ ਦਿਹਾੜੇ ਦੇ ਉੱਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਸੋ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਆਪਣੇ ਦੇਸ਼ ਨਾਲ ਪਿਆਰ ਕਰਨ। ਸਾਡੇ ਦੇਸ਼ ਨੂੰ ਜਿਸ ਤਰ੍ਹਾਂ ਇਹੋ ਜਿਹੇ ਫਰੀਡਮ ਫਾਈਟਰਸ ਆਪਣਾ ਲਹੂ ਡੋਲ੍ਹ ਕੇ ਇਸ ਦੇਸ਼ ਦਾ ਸੀਂਚਿਆ, ਉਹਨੇ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਦੇ ਨੇਤਰਤਵ 'ਚ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ ਔਰ ਸਾਰੇ ਆਪਣੇ ਦੇਸ਼ ਨਾਲ ਪਿਆਰ ਕਰਨ, ਆਪਣੇ ਇਸ ਦੇਸ਼ ਦੇ ਜੋ ਆਪਾਂ ਬੁਲੰਦੀਆਂ ਨੂੰ ਪਹੁੰਚਾਉਣ ਵਾਸਤੇ ਸਾਰੇ ਇਕਜੁੱਟ ਹੋਣ।